ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV, ਮੈਂ ਹਾਂ ਬਲਬੀਰ ਸਿੰਘ ਜੋਸਨ। ਇਸ ਵਕਤ ਅਸੀਂ ਮੌਜੂਦ ਹੈਗੇ ਆ ਦੁੱਲਾ ਸਿੰਘ ਵਾਲਾ ਤੋਂ ਜਿਹੜਾ ਕਾਲੇ ਕੇ ਹਥਾੜ ਨੂੰ ਜਿਹੜਾ ਤੁਸੀ ਬੰਨ ਹੈਗਾ, ਉਸ ਜਗ੍ਹਾ ਤੇ ਮੌਜੂਦ ਹੈਗੇ ਆ, ਕਿਉਂਕਿ ਇਸ ਜਗ੍ਹਾ ਦੇ ਉੱਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹੈਗੇ ਆ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਆ ਹੜ੍ਹਾਂ ਨੇ ਵੱਡੀ ਜਿਹੜੀ ਆ ਤਬਾਹੀ ਮਚਾ ਦਿੱਤੀ ਸੀਗੀ ਤੇ ਫਸਲਾਂ ਦਾ ਵੱਡਾ ਨੁਕਸਾਨ ਹੋ ਗਿਆ ਸੀਗਾ। ਇਸ ਜਗ੍ਹਾ ਦੇ ਉੱਪਰ ਸ਼ਹੀਦ ਸਿੰਘ ਫਾਊਂਡੇਸ਼ਨ ਦੀ ਸੰਸਥਾ ਵੱਲੋਂ ਜਿਹੜੇ ਹੈਗੇ ਆ ਉਹ ਆਪਣੇ ਦਵਾਈਆਂ ਦੇ ਜਿਹੜੇ ਹੈਗੇ ਆ ਲੰਗਰ ਲਗਾਏ ਗਏ ਨੇ। ਇੱਥੋਂ ਦੇ ਲੋਕਾਂ ਨੂੰ, ਜਿਹੜੇ ਹੜ੍ਹ ਪੀੜਤ ਹੈਗੇ ਆ, ਲੋਕਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਉਹਨਾਂ ਵੱਲੋਂ ਹਰੇਕ ਤਰ੍ਹਾਂ ਦੇ ਜਿਹੜੇ ਆ ਉਹ ਕਾਰਜ ਕੀਤੇ ਜਾ ਰਹੇ ਨੇ। ਚਾਰੇ ਦੀ ਗੱਲ ਕਰ ਲਈਏ ਜਾਂ ਰਾਸ਼ਨ ਦੀ ਗੱਲ ਕਰ ਲਈਏ ਜਾਂ ਦਵਾਈਆਂ ਦੀ ਗੱਲ ਕਰ ਲਈਏ, ਹਰੇਕ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਲੰਗਰ ਲਗਾਏ ਜਾ ਰਹੇ ਨੇ। ਉੱਥੇ ਹੀ ਜਿਹੜੇ ਵੱਡੀ ਪੱਧਰ ਤੇ ਸ਼ਹੀਦ ਸਿੰਘ ਫਾਊਂਡੇਸ਼ਨ ਦੇ ਜੇ ਸੰਸਥਾ ਦੇ ਜਿਹੜੇ ਆਗੂ ਹੈਗੇ ਆ, ਉਹਨਾਂ ਵੱਲੋਂ ਇਸ ਧੁੱਸੀ ਬੰਨ੍ਹ ਦੇ ਉੱਤੇ ਜਿਹੜੇ ਪੀੜਤ ਪਰਿਵਾਰ ਨੇ, ਹੜ੍ਹਾਂ ਦੇ ਮਾਰੇ ਹੋਏ ਪਰਿਵਾਰ ਨੇ, ਉਹਨਾਂ ਦੀ ਬਾਂਹ ਫੜੀ ਜਾ ਰਹੀ ਹੈਗੀ। ਤਾਂ ਉਹਨਾਂ ਨੂੰ ਲਗਾਤਾਰ ਜਿਹੜੇ ਹੈਗੇ ਆ 15 ਦਿਨਾਂ ਤੋਂ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਭਾਵੇਂ ਦਵਾਈਆਂ ਦੀ ਗੱਲ ਹੋਵੇ, ਭਾਵੇਂ ਰਾਸ਼ਨ ਦੀ ਗੱਲ ਹੋਵੇ, ਭਾਵੇਂ ਪਸ਼ੂਆਂ ਦੇ ਚਾਰੇ ਦੀ ਗੱਲ ਹੋਵੇ, ਭਾਵੇਂ ਜਾਂ ਅੱਗੇ ਜਿਹੜੀ ਹੁਣ ਕਣਕ ਦੀ ਬਿਜਾਈ ਹੋਣੀ ਆ ਉਹਦੀ ਗੱਲ ਹੋਵੇ, ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ। ਇੱਥੇ ਸਾਡੇ ਨਾਲ ਸੰਸਥਾ ਦੇ ਲੋਕ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ ਕਿ ਕਿਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਆ ਸ਼ਹੀਦ ਸਿੰਘ ਫਾਊਂਡੇਸ਼ਨ ਜਿਹੜੇ ਹੈਗੇ ਆ ਸੰਸਥਾ ਵੱਲੋਂ? ਲਗਾਤਾਰ 15 ਦਿਨਾਂ ਤੋਂ ਇਸ ਹੜ੍ਹ ਪੀੜਤ ਪਿੰਡਾਂ ਦੀ ਸਾਰ ਲਈ ਜਾ ਰਹੀ ਹੈ, ਕਿਹੋ ਜਿਹੇ ਉਪਰਾਲੇ?
ਬਹੁਤ ਹਰ ਤਰ੍ਹਾਂ ਦਾ ਜੀ ਇੱਥੇ ਜੋ ਸੇਵਾ ਰਸਦ ਸਾਡੇ ਕੋਲ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਾਲੇ, ਉਹਨਾਂ ਦੇ ਇੱਥੇ ਸੇਵਾਦਾਰ ਮੇਨ ਜਿਹੜੇ ਡਾਕਟਰ ਬਾਬਾ ਸਤਨਾਮ ਸਿੰਘ ਜੀ ਭੇਜ ਰਹੇ ਆ ਤੇ ਇੱਥੇ ਹਰ ਤਰ੍ਹਾਂ ਦੀ ਰਸਦ ਵੀ ਆ ਰਹੀ ਹੈ ਜੀ, ਮੈਡੀਸਨ ਵੀ ਸਭ ਫ੍ਰੀ ਆ। ਬਾਕੀ ਦਾਨੀ ਸੱਜਣਾ ਦਾ ਬਹੁਤ ਸਹਿਯੋਗ ਆ ਜੀ। ਇੱਥੇ ਡਾਕਟਰ ਟਹਿਲ ਸਿੰਘ, ਅਵਤਾਰ ਸਿੰਘ ਲਾਡੀ ਵੀਰ ਨਾਲ ਬਹੁਤ ਵੱਡਾ ਸਹਿਯੋਗ ਹੈ ਸਾਰੇ ਭਰਾਵਾਂ ਦਾ ਜੀ। ਤੇ ਬਹੁਤ ਵੱਡਾ ਜੀ ਦੇਣ ਜਿਹੜਾ ਦਾਨੀ ਸੱਜਣਾ ਦਾ, NRI ਵੀਰਾਂ ਦਾ ਵਾ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਚਾਰਾ, ਹਰ ਇੱਕ ਮੈਡੀਸਨ ਬਹੁਤ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਡੀਜ਼ਲ ਦੀ, DAP ਦੀ ਤੇ ਯੂਰੀਆ ਦੀ ਜ਼ਰੂਰਤ ਪੈਣੀ ਆ। ਉਹਦੇ ਵਾਸਤੇ ਦਾਨੀ ਸੱਜਣਾ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਇਹ ਸੇਵਾਵਾਂ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਕਰਨ ਦੀ ਜ਼ਰੂਰਤ ਹੈ।
ਜਿਹੜੀ ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਜਿਹੜੀ ਤੁਹਾਡੀ ਸੰਸਥਾ ਹੈਗੀ ਆ, ਉਸ ਵੱਲੋਂ ਲਗਾਤਾਰ 15 ਦਿਨ ਹੋ ਗਏ ਆ, ਜਿਹੜੀ ਹੜ੍ਹ ਪੀੜਤ ਹੈਗੇ ਆ, ਇਹ ਪਿੰਡ ਹੈਗੇ ਆ, ਇਹਨਾਂ ਦੇ ਜਿਹੜੀ ਸਾਰ ਲਈ ਜਾ ਰਹੀ ਹੈਗੀ ਆ, ਇਹਨਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਹੈਗੀਆਂ। ਅੱਗੇ ਤੋਂ ਕੀ ਪਲਾਨ ਹੈਗਾ ਜੇ, ਕਿਉਂਕਿ ਹੁਣ ਕਣਕ ਦੀ ਬਿਜਾਈ ਆ ਰਹੀ ਹੈਗੀ ਆ, ਬਾਕੀ ਤਾਂ ਚਲੋ ਰਾਸ਼ਨ ਵੀ ਵਾਧੂ ਹੋ ਗਿਆ, ਪਸ਼ੂਆਂ ਦਾ ਚਾਰਾ ਵਾਧੂ ਹੋ ਗਿਆ ਤੇ ਹੁਣ ਕਣਕ ਦੀ ਬਿਜਾਈ ਆ ਰਹੀ ਹੈਗੀ ਤੇ ਸੰਸਥਾ ਵਾਲਾ ਕੋਈ ਹੈਗਾ ਉਪਰਾਲਾ ਵੀ ਆਪਾਂ ਗਾਏ ਕਿਸਾਨਾਂ ਦੀ ਵੀ ਬਾਂਹ ਫੜੀਏ?
ਹਾਂਜੀ, ਇਹਦੇ ਵਾਸਤੇ ਸਾਡੇ ਕੋਲੇ ਆਪ ਦੇ ਟਰੈਕਟਰ ਵੀ ਹੈਗੇ ਆ ਜੀ। ਬਾਕੀ ਹੋਰ ਸਾਨੂੰ ਵੀ ਇੱਥੋਂ ਮੱਲਾਂ ਵਾਲੇ ਏਰੀਏ ਤੋਂ, ਫਿਰੋਜ਼ਪੁਰ ਜ਼ਿਲ੍ਹੇ ਤੋਂ ਨੇੜੇ ਤੇੜੇ ਸੱਜਣਾਂ ਦਾ ਬਹੁਤ ਸਹਿਯੋਗ ਆ। ਘੱਟ ਤੋਂ ਘੱਟ 10-15 ਟਰੈਕਟਰਾਂ ਦਾ ਸਾਡੇ ਕੋਲ ਆ ਵੀ ਗਿਆ ਵਾ, ਜਿਹੜੇ ਸਿੰਘਾਂ ਨੇ ਕਿਹਾ ਵੀ ਅਸੀਂ ਟਰੈਕਟਰ ਦਿਆਂਗੇ। ਬਾਕੀ ਡੀਜ਼ਲ ਵਾਸਤੇ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਆ, DAP ਖਾਦ ਵਾਸਤੇ ਵੀ ਕੁਝ ਆ ਗਿਆ ਵਾ, ਯੂਰੀਆ ਵਾਸਤੇ ਵੀ। ਹਰ ਤਰ੍ਹਾਂ ਦੀ ਜੀ ਇਹ ਸਭ ਫਸਲ ਬੀਜ ਕੇ ਫਿਰ ਆਪਦੀਆਂ ਫਸਲਾਂ ਬੀਜਾਂਗੇ।
ਬਿਲਕੁਲ ਜੀ, ਇਹ ਸੰਸਥਾ ਦਾ ਕਹਿਣਾ ਹੈ ਕਿ ਹਰ ਤਰ੍ਹਾਂ ਦੀ ਜਿਹੜੇ ਹੜ੍ਹ ਪੀੜਤ ਕਿਸਾਨ ਹੈਗੇ ਆ, ਉਹਨਾਂ ਦੀ ਹਰ ਤਰ੍ਹਾਂ ਦੀ ਜਿਹੜੀ ਮਦਦ ਕੀਤੀ ਜਾਵੇਗੀ। ਸਾਡੇ ਨਾਲ ਹੋਰ ਸੰਸਥਾ ਦੇ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕਿਵੇਂ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ? ਕਿਉਂਕਿ ਹੜ੍ਹ ਦੀ ਮਾਰ ਜਿਹੜੀ ਹੈਗੀ ਵੱਡੀ ਕਿਸਾਨਾਂ ਨੂੰ ਪੈ ਚੁੱਕੀ ਹੈਗੀ ਆ, ਲੋਕ ਜਿਹੜੇ ਘਰੋਂ ਬਾਹਰ ਵਿਚਾਰੇ ਘਰੋਂ ਬੇਘਰ ਹੋ ਚੁੱਕੇ ਸੀਗੇ, ਉਹਨਾਂ ਵਾਸਤੇ ਕਿਹੋ ਜਿਹੀਆਂ ਜਿਹੜੀਆਂ ਤੁਹਾਡੀ ਸੰਸਥਾ ਵੱਲੋਂ ਜਿਹੜੀਆਂ ਆਪਣੀਆਂ ਸੇਵਾਵਾਂ ਨਿਭਾਈਆਂ ਗਈਆਂ?
ਪਹਿਲਾਂ ਤਾਂ ਸ਼ੁਕਰਗੁਜ਼ਾਰ ਹਾਂ ਜੀ ਅਜੀਤ ਵਾਲੇ ਵੀਰਾਂ ਦਾ ਜੀ, ਜਿਨ੍ਹਾਂ ਪੱਤਰਕਾਰ ਵੀਰਾਂ ਨੇ ਆ ਕੇ ਸਾਡੇ ਇੱਥੇ ਆ ਕੇ ਸੰਸਥਾ ਬਾਰੇ ਪੁੱਛਿਆ, ਜੋ ਜੋ ਸੰਸਥਾ ਨੇ ਸ਼ਲਾਘਾਯੋਗ ਕੰਮ ਕੀਤੇ ਆ ਜੀ। ਸਭ ਤੋਂ ਪਹਿਲਾਂ ਤੇ ਇਹ ਵੀ ਅਸੀਂ ਸਾਰੇ ਇੱਥੇ ਜਿਹੜੇ ਲੋਕਾਂ ਦੇ ਡੋਰ ਟੂ ਡੋਰ ਜਾ ਕੇ ਉਹਨਾਂ ਦੇ ਹਾਲਾਤਾਂ ਤੋਂ ਜਾਣੂ ਹੋਏ ਆ ਵੀ ਹਾਲਾਤਾਂ ਦੀਆਂ ਮਜਬੂਰੀਆਂ ਕੀ ਬਣੀਆਂ ਜੀ। ਠੀਕ ਹੈ, ਉਹਦੇ ਵਿੱਚ ਇਹ ਸਭ ਤੋਂ ਜ਼ਿਆਦਾ ਇਸ ਟਾਈਮ ਜਿਹੜੀ ਦਿੱਕਤ ਆ ਰਹੀ ਵੀ ਉਹ ਸਾਈਲੇਜ ਦੀ ਤੇ ਪਲੱਸ ਨਾਲ ਆਪਾਂ ਚੋਕਰ ਵਗੈਰਾ ਜਿਹੜਾ ਪਸ਼ੂਆਂ ਦਾ ਮੇਨ ਦਿੱਕਤ ਇਸ ਟਾਈਮ ਉਹੀ ਆ ਰਹੀ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਨੂੰ ਪੱਧਰਾ ਕਰਨ ਵਾਸਤੇ ਆਪਾਂ ਨੂੰ ਡੀਜ਼ਲ ਦੀ ਲੋੜ ਪੈਣੀ ਆ ਤੇ ਟਰੈਕਟਰ ਜਿਹੜੇ ਆ ਸਾਨੂੰ ਦਾਨੀ ਸੱਜਣ ਕਹਿੰਦੇ ਵੀ ਅਸੀਂ ਉਪਲਬਧ ਕਰਵਾਵਾਂਗੇ। ਕੁਛ ਅਸੀਂ ਸਾਡੇ ਆਪਦੇ ਸੱਜਣ ਮਿੱਤਰਾਂ ਨੂੰ ਕਿਹਾ, ਉਹ ਹਾਜ਼ਰ ਆ। ਤੇ ਇਸ ਤੋਂ ਇਹ ਆ ਵੀ ਬੀਜ ਦੀ ਤੇ ਡੀਜ਼ਲ ਦੀ ਤੇ ਖਾਦ ਦੀ ਆਪਾਂ ਨੂੰ ਮੇਨ ਲੋੜ ਪੈਣੀ ਆ। ਕੁਛ ਕੁ ਪਰਿਵਾਰਾਂ ਨੇ ਸਾਨੂੰ ਹੌਸਲਾ ਵੀ ਦਿੱਤਾ, ਆਂਹਦੇ ਵੀ ਕੋਈ ਨਹੀਂ 500 ਕਿੱਲੇ ਦਾ ਅਸੀਂ ਕਰਾਂਗੇ। ਇਸ ਤਰ੍ਹਾਂ ਅਸੀਂ ਹੋਰ ਉਮੀਦ ਕਰਦੇ ਹਾਂ ਵੀ ਜੇ ਉਹ ਵੀ ਸੰਸਥਾਵਾਂ ਅੱਗੇ ਆਉਣਗੀਆਂ, ਉਹ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦੇਣਗੀਆਂ ਤਾਂ ਅਸੀਂ ਇਹ ਜਿਹੜੇ ਮੁੜ ਵਸੇਬਾ ਇਹਨਾਂ ਲੋਕਾਂ ਦਾ ਫਿਰ ਦੁਬਾਰਾ ਕਰਾਂਗੇ। ਆਦਿ ਤੋਂ ਅੰਤ ਤੱਕ ਇਹਨਾਂ ਨਾਲ ਖੜੇ ਆ।
ਕਿਹੋ ਜਿਹੇ ਉਪਰਾਲੇ ਜਿਵੇਂ ਕੀਤੇ, ਹੁਣ ਕਣਕ ਦੀ ਬਿਜਾਈ ਹੋਣੀ ਆ, ਉਹਦੇ ਵਾਸਤੇ ਕੋਈ ਪਲਾਨ ਹੈਗਾ, ਜਿਵੇਂ ਕੋਈ ਦੋ ਚਾਰ ਪਿੰਡ ਜਾਂ 10 ਪਿੰਡਾਂ ਦੇ ਵਾਸਤੇ ਜਿਵੇਂ ਖਾਦ ਦਿੱਤੀ ਜਾਵੇ, ਬੀਜ ਦਿੱਤਾ ਜਾਵੇ, ਜਿਵੇਂ ਉਹਨਾਂ ਦੀ ਜ਼ਮੀਨਾਂ ਪੱਧਰ ਕਰਕੇ ਡੀਜ਼ਲ ਜਾਂ ਟਰੈਕਟਰ ਦੀ ਸਹੂਲਤ ਦਿੱਤੀ ਜਾਵੇ, ਕੋਈ ਹੈ ਇਹੋ ਜਿਹਾ ਪਲਾਨ ਤੁਹਾਡਾ?
ਬਿਲਕੁਲ ਜੀ, ਇੱਥੇ ਨਾ ਤਿੰਨ ਤੋਂ ਚਾਰ ਪਿੰਡ ਆ ਜਿਹੜੇ ਅਸੀਂ ਅੰਡਰਲਾਈਨ ਕੀਤੇ ਹੋਏ ਵੀ ਇਹਨਾਂ ਪਿੰਡਾਂ ਦੀ ਖਾਸ ਤੌਰ ਤੇ ਮਦਦ ਕਰਨੀ, ਉਹਨਾਂ ਦਾ ਨੁਕਸਾਨ ਆ ਗਿਆ ਬਹੁਤ ਜ਼ਿਆਦਾ ਜੀ। ਜਿਵੇਂ ਦੂਲਾ ਸਿੰਘ ਵਾਲੇ ਹੈਡ ਤੇ ਅਸੀਂ ਖੜੇ ਆ, ਦੂਲਾ ਸਿੰਘ ਵਾਲੇ ਰੈਂਪ ਤੇ, ਇੱਥੇ ਫੱਤੇ ਵਾਲਾ, ਆਲੇ ਵਾਲਾ, ਦੂਲਾ ਸਿੰਘ ਦੇ ਅੰਦਰ ਢਾਣੀਆਂ ਵਾ ਜੀ, ਤੇ ਇਵੇਂ ਰਾਜੀ ਸਭਰਾ, ਫਤਿਹਗੜ੍ਹ ਸਭਰਾ ਦੇ ਅੰਦਰ ਪਿੰਡ ਜਿਹੜੇ ਪੈਂਦੇ ਆ ਜੀ, ਉਹਨਾਂ ਸਾਰੇ ਪਿੰਡਾਂ ਦੇ ਜਾ ਕੇ ਅਸੀਂ ਸਰਵੇ ਕਰ ਚੁੱਕੇ ਹਾਂ ਅੱਗੇ। ਤੇ ਹੁਣ ਉਹਨਾਂ ਲੋਕਾਂ ਨੂੰ ਫੇਸ ਟੂ ਫੇਸ ਅਸੀਂ ਅੱਗੇ ਜਾਣਦੇ ਹਾਂ ਕਿ ਅਸੀਂ ਲੋਕਲ ਇੱਥੋਂ ਦੇ ਰਹਿਣ ਵਾਲੇ ਹਾਂ। ਤੇ ਲੋੜਵੰਦ ਨੂੰ ਹਰੇਕ ਨੂੰ ਹਰੇਕ ਮਦਦ ਮੁਹੱਈਆ ਕਰਾਈ ਜਾਊਗੀ, ਜੋ ਵੀ ਉਹਦੇ ਸਾਨੂੰ ਬਣਦੀ ਸਹਾਇਤਾ ਅਸੀਂ ਉਹਨਾਂ ਦੀ ਕਰਾਂਗੇ ਤੇ ਵੱਧ ਚੜ੍ਹ ਕੇ ਅਸੀਂ ਉਹਨਾਂ ਨਾਲ ਸਹਿਯੋਗ ਕਰਾਂਗੇ।
ਬਿਲਕੁਲ ਜੀ, ਹਰ ਇੱਕ ਤਰ੍ਹਾਂ ਦਾ ਜਿਹੜਾ ਸਹਿਯੋਗ ਹੈਗਾ, ਜਿਹੜੇ ਹੜ੍ਹ ਪੀੜਤ ਲੋਕ ਹੈਗੇ ਆ, ਉਹਨਾਂ ਨੂੰ ਦੇਣ ਦਾ ਸੰਸਥਾ ਵੱਲੋਂ ਭਰੋਸਾ ਦਿੱਤਾ ਜਾ ਰਿਹਾ। ਲਗਾਤਾਰ 15 ਦਿਨਾਂ ਤੋਂ ਜਿਹੜਾ ਹੈਗਾ ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਇਹ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਆਪਦਾ ਕੈਂਪ ਜਿਹੜਾ ਲਗਾਇਆ ਹੈਗਾ, ਉੱਥੇ ਹੀ ਨਾਲ ਜਿਹੜੀ ਹੈਗੀ ਆ ਜਿਹੜੀ ਡਾਕਟਰਾਂ ਦੀਆਂ ਟੀਮਾਂ ਵੀ ਪਾਈਆਂ ਗਈਆਂ, ਕਿਉਂਕਿ ਇਸ ਇਲਾਕੇ ਦੇ ਵਿੱਚ ਜਿਹੜੇ ਹੈਗੇ ਹੜ੍ਹ ਪੀੜਤ ਲੋਕ ਨੇ, ਉਹਨਾਂ ਨੂੰ ਬਿਮਾਰੀਆਂ ਜਿਹੜੀਆਂ ਵੱਡੀ ਤਾਦਾਦ ਦੇ ਵਿੱਚ ਘੇਰ ਰਹੀਆਂ ਨੇ, ਉਹਨਾਂ ਬਿਮਾਰੀਆਂ ਨੂੰ ਜਿਹੜਾ ਦੂਰ ਕਰਨ ਵਾਸਤੇ ਜਿਹੜੇ ਉਪਰਾਲੇ ਕੀਤੇ ਜਾ ਰਹੇ। ਸਾਡੇ ਨਾਲ ਡਾਕਟਰ ਸਾਹਿਬ ਜੁੜੇ ਨੇ। ਡਾਕਟਰ ਸਾਹਿਬ, ਕਿਵੇਂ ਹਾਲਾਤ ਕਿਹੋ ਜਿਹੇ ਨੇ, ਲੋਕਾਂ ਨੂੰ ਕਿਹੋ ਜਿਹੀਆਂ ਬਿਮਾਰੀਆਂ ਆ ਰਹੀਆਂ ਨੇ ਤੇ ਕਿੱਦਾਂ ਦੀ ਜਿਹੜੀ ਹੈਗੀ ਆ ਉਹਨਾਂ ਨੂੰ ਮੈਡੀਸਨ ਦਿੱਤੀ ਜਾ ਰਹੀ?
ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਆ ਕੇ ਸਾਡੀ ਇੱਥੇ ਸਾਰ ਲਈ ਤੇ ਪੁੱਛਿਆ ਵੀ ਕਿਹੋ ਜਿਹੀ ਸਥਿਤੀ ਹੈ ਜੀ। ਸਭ ਤੋਂ ਪਹਿਲਾਂ ਜੀ ਇਲਮੇ ਵਾਲੇ ਤੋਂ ਆਪਣੇ ਬਾਬਾ ਇੰਦਰ ਸਿੰਘ ਦੀ ਲੈਬੋਰਟਰੀ ਹੈ ਜੀ, ਜਿਹਦੇ 'ਚ ਸਾਰੇ ਟੈਸਟ ਕੀਤੇ ਗਏ, ਜਿਹਦੇ 'ਚ ਜ਼ਿਆਦਾਤਰ ਲਿਵਰ ਦੀ ਪ੍ਰੋਬਲਮ ਆ ਤੇ ਸੈੱਲ ਘਟ ਰਹੇ ਨੇ। ਤੇ ਇਹਦੇ ਮੁਤਾਬਕ ਅਸੀਂ ਆਪਣੇ ਪ੍ਰਸ਼ਾਸਨ ਨੂੰ ਵੀ ਦੱਸਿਆ, ਪਰ ਪ੍ਰਸ਼ਾਸਨ ਸਾਡੇ ਤੋਂ ਪੁੱਛ ਕੇ ਚਲਾ ਗਿਆ, ਪਰ ਦਵਾਈ ਕੋਈ ਨਹੀਂ ਆਈ। ਇਹ ਦਵਾਈ ਸਾਰੀ ਸਾਡੀ ਸੰਸਥਾ ਵੱਲੋਂ, ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਹੀ ਦਿੱਤੀ ਜਾ ਰਹੀ ਆ। ਸਾਡੀ ਡਾਕਟਰਾਂ ਦੀ, ਤਿੰਨ ਚਾਰ ਡਾਕਟਰ ਨੇ ਸਾਡੇ ਨਾਲ, ਇੱਕ ਹੱਡੀਆਂ ਵਾਲਾ ਡਾਕਟਰ ਸੀਗਾ, ਇੱਕ ਹੋਮਿਓਪੈਥਿਕ ਦੇ ਡਾਕਟਰ ਸੀਗੇ, ਜਿਹੜੇ ਲਗਾਤਾਰ ਪਿਛਲੇ 15 ਦਿਨਾਂ ਤੋਂ ਨਿਰੰਤਰ ਇੱਥੇ ਸੇਵਾ ਕਰ ਰਹੇ ਨੇ ਜੀ ਤੇ ਦਵਾਈਆਂ ਮੁਹੱਈਆ ਕੀਤੀਆਂ ਜਾ ਰਹੀਆਂ ਜੀ।
ਕੈਂਪ ਵੀ ਪਤਾ ਲੱਗਾ ਵੀ ਸੰਸਥਾ ਵੱਲੋਂ ਕੈਂਪ ਵੀ ਲਗਾਏ ਜਾ ਰਹੇ ਨੇ ਇਸ ਹੜ੍ਹ ਜਿਹੜੇ ਪੀੜਤ ਜਿਹੜੇ ਲੋਕ ਹੈਗੇ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ ਦਾ ਪਤਾ ਲਾਉਣ ਵਾਸਤੇ, ਕਿਹੋ ਕਿਹੋ ਜਿਹੀਆਂ ਉਹਨੂੰ ਬਿਮਾਰੀਆਂ ਘੇਰ ਰਹੀਆਂ, ਉਹਨਾਂ ਦੇ ਕੈਂਪ ਵੀ ਲਗਾਏ ਜਾ ਰਹੇ ਨੇ।
ਬਿਲਕੁਲ ਜੀ, ਲਗਾਏ ਜਾ ਰਹੇ, ਪਰ ਉਹ ਕੁਝ ਹੀ ਸਮਾਂ ਰਹੇ ਨੇ। ਉਹਨਾਂ ਨੇ ਕੋਈ ਇੱਕ ਦੋ ਦਿਨਾਂ ਦੀ ਦਵਾਈ ਦੇ ਦਿੱਤੀ, ਪਰ ਅਸੀਂ ਨਿਰੰਤਰ ਘੱਟੋ ਘੱਟ ਇੱਕ ਮਹੀਨੇ ਦੀ ਦਵਾਈ ਦੇ ਰਹੇ ਹਾਂ ਪੇਸ਼ੈਂਟ ਨੂੰ, ਵੀ ਇੱਕ ਮਹੀਨੇ 'ਚ ਉਹਨੂੰ ਪਤਾ ਤੇ ਲੱਗੇ ਨਾ ਉਹਨੂੰ ਫਰਕ ਕਿੰਨਾ ਜਾਂ ਕੀ ਆ। ਟੈਸਟ ਕਰਕੇ ਫਿਰ ਦੁਬਾਰਾ ਨਿਰੰਤਰ ਦਵਾਈ ਦੇ ਰਹੇ ਹਾਂ ਅਸੀਂ ਉਹਨੂੰ।
ਕਿਉਂਕਿ ਹੁਣ ਪਾਣੀ ਦਾ ਜਿਹੜਾ ਲੈਵਲ ਹੈਗਾ ਲਗਾਤਾਰ ਘਟਦਾ ਜਾ ਰਿਹਾ ਹੈਗਾ, ਜ਼ਮੀਨਾਂ ਵਿੱਚ ਜਿਹੜਾ ਪਾਣੀ ਕਾਲਾ ਜਿਹੜਾ ਬਦਬੂਦਾਰ ਪਾਣੀ ਹੈਗਾ ਉਹ ਖੜਾ ਹੈਗਾ, ਉਹਦੇ ਨਾਲ ਕਿੰਨੀਆਂ ਕੁ ਜਿਹੜੀਆਂ ਹੈਗੀਆਂ ਲੋਕਾਂ ਨੂੰ ਬਿਮਾਰੀਆਂ ਜਿਹੜੀਆਂ ਆਉਣ ਦਾ ਖਦਸ਼ਾ ਹੈਗਾ?
ਉਹਦੇ 'ਚ ਖਦਸ਼ਾ ਹੈ ਜੀ, ਇੱਕ ਤਾਂ ਅਲਰਜੀ ਬਹੁਤ ਜ਼ਿਆਦਾ ਹੋਏਗੀ, ਇੱਕ ਬੁਖਾਰ ਨੇ ਬੜਾ ਜ਼ਿਆਦਾ ਸ਼ੁਰੂ ਹੋ ਗਿਆ ਜੀ, ਟੈਂਪਰੇਚਰ ਬਹੁਤ ਜ਼ਿਆਦਾ ਹੋ ਰਿਹਾ। ਇਹਦੇ ਮੁਤਾਬਕ ਇਹ ਕਿ ਅਲਰਜੀ ਤੇ ਬੁਖਾਰ ਉਹ ਰੈਗੂਲਰ ਰਹੇਗਾ ਔਰ ਸੈੱਲ ਵੀ ਘਟਣਗੇ, ਉਹਦੇ ਮੁਤਾਬਕ ਸੈੱਲ ਵੀ ਘਟਣਗੇ। ਉਹਦੀਆਂ ਦਵਾਈਆਂ ਅਸੀਂ ਹੋਮਿਓਪੈਥਿਕ ਕਿੱਟਾਂ ਨਾਲ ਤਿਆਰ ਕੀਤੀਆਂ ਜੀ, ਉਹ ਪਈਆਂ ਸਾਡੇ ਕੋਲ ਸੈੱਲਾਂ ਵਾਸਤੇ, ਅਲਰਜੀ ਵਾਸਤੇ, ਉਹ ਵੀ ਅਸੀਂ ਮੰਗਵਾਈਆਂ। ਪਿੱਛੇ ਇੱਕ ਸੰਸਥਾ ਆਈ, ਸਾਨੂੰ ਉਹ ਦੇ ਕੇ ਗਈ ਆ। ਪਲੱਸ ਅਸੀਂ ਆਪਣੀ ਦਵਾਈ ਜਿਹੜੀ ਉਹ ਨਿਰੰਤਰ ਜਾਰੀ ਰੱਖਾਂਗੇ।
ਤੇ ਜਦੋਂ ਹੜ੍ਹ ਸੀਗੀ, ਹੜ੍ਹਾਂ ਦੌਰਾਨ ਵੀ ਤੁਹਾਡੀ ਸੰਸਥਾ ਨੇ ਵੱਡੀ ਪੱਧਰ ਤੇ ਲੋਕਾਂ ਦੀ ਬਾਂਹ ਫੜੀ ਸੀਗੀ, ਉਦੋਂ ਵੀ ਲੋਕਾਂ ਨੂੰ ਜਿਹੜੇ ਘਰ ਘਰ ਜਾ ਕੇ ਜਿਹੜੀਆਂ ਦਵਾਈਆਂ ਦੀ ਸਹੂਲਤ ਦਿੱਤੀ ਗਈ?
ਹਾਂਜੀ, ਬਿਲਕੁਲ ਜੀ, ਅਸੀਂ ਘਰ ਘਰ ਜਾ ਕੇ ਦਵਾਈ ਵੀ, ਪਲੱਸ ਜਿਹੜੀ ਰਸਦ ਜਿਹੜੇ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਤੋਂ, ਇੱਥੋਂ ਦੇ ਜਿਹੜੇ ਸਾਡੇ ਮੁਖੀ ਨੇ ਬਾਬਾ ਸਤਨਾਮ ਸਿੰਘ ਜੀ ਘਿਓ ਵਾਲੇ, ਜੋ ਵੀ ਕਿ ਸਾਨੂੰ ਹਰੇਕ ਰਸਦ ਭੇਜ ਰਹੇ ਨੇ, ਪਲੱਸ ਦਵਾਈਆਂ ਤੇ ਚਾਰਾ, ਉਹ ਨਿਰੰਤਰ ਸਾਨੂੰ ਭੇਜ ਰਹੇ ਨੇ। ਅੱਜ ਵੀ ਜਿਹੜਾ ਸਾਡਾ ਅਚਾਰ ਹੈ, 250-300 ਗੱਠ ਲੋਡ ਹੋ ਰਹੀ ਹੈ, ਜਿਹੜੀ ਹੁਣੇ ਪਹੁੰਚੇਗੀ, ਜਿਹੜੀ ਸੰਗਤਾਂ ਤੱਕ ਪਹੁੰਚਾਈ ਜਾਵੇਗੀ ਔਰ ਘਰ ਘਰ ਪਹੁੰਚਾਈ ਜਾਂਦੇ ਆ। ਵੀ ਉਹਨਾਂ ਨੇ ਇੱਕੋ ਚੀਜ਼ ਇਹ ਗੱਲ ਕਹੀ ਆ ਕਿ ਜਿਹੜੀ ਆਮ ਸੰਸਥਾ ਆਉਂਦੀ ਏ, ਕਿਸੇ ਮੇਨ ਮੁਖੀ ਕੋਲ ਲਾਹ ਕੇ ਚਲੇ ਗਏ, ਪਰ ਨਹੀਂ, ਉਹਨਾਂ ਨੇ ਹੁਕਮ ਲਾਇਆ ਕਿ ਤੁਸੀਂ ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਜਿਹੜੀ ਇਹ ਰਸਦ ਹੈ, ਜਿਹੜੀ ਇਹ ਚੀਜ਼ ਹੈ, ਘਰ ਘਰ ਪਹੁੰਚਾਉਣੀ ਹੈ। ਅਸੀਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਵੀ ਉਹ ਜਿਹੜੀ ਇਹ ਹਰੇਕ ਰਸਦ ਸਾਡੇ ਕੋਲ ਪਹੁੰਚਾ ਰਹੇ ਆ।
ਬਿਲਕੁਲ ਜੀ, ਬਾਬੇ ਹਜੂਰ ਸਾਹਿਬ ਵਾਲੇ ਵੱਲੋਂ ਵੀ ਜਿਹੜਾ ਹੈਗਾ ਵੱਡਾ ਜਿਹੜਾ ਇਹਨਾਂ ਨੂੰ ਸਹਿਯੋਗ ਹੈਗਾ, ਕਿਉਂਕਿ ਉਹਨਾਂ ਵੱਲੋਂ ਲਗਾਤਾਰ ਨਿਰੰਤਰ ਕੋਸ਼ਿਸ਼ਾਂ ਦੇ ਨਾਲ ਜਿਹੜਾ ਹੈਗਾ ਹਰੇਕ ਤਰ੍ਹਾਂ ਦੀ ਜਿਹੜੀ ਰਾਹਤ ਸਮੱਗਰੀ ਜਿਹੜੀ ਹੜ੍ਹ ਪੀੜਤਾਂ ਨੂੰ ਚਾਹੀਦੀ ਆ, ਉਹ ਇਹਨਾਂ ਤੱਕ ਪਹੁੰਚਾਈ ਜਾ ਰਹੀ ਹੈ। ਸਾਡੇ ਨਾਲ ਇੱਥੇ ਲੋਕ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕਿਹੋ ਜਿਹੇ ਹਾਲਾਤ ਸੀ ਜਦੋਂ ਪਾਣੀ ਆਇਆ ਸੀਗਾ ਤੇ ਹੁਣ ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋ ਚੁੱਕਾ, ਲੋਕਾਂ ਦੇ ਘਰਾਂ ਦਾ ਕਿੰਨਾ ਨੁਕਸਾਨ ਹੋ ਚੁੱਕਾ, ਪਸ਼ੂਆਂ ਦਾ ਵੀ ਕਿੰਨੇ ਵੱਡੀ ਪੱਧਰ ਤੇ ਨੁਕਸਾਨ ਹੋਇਆ?
ਇਹ ਜੀ ਪਾਣੀ ਪਹਿਲਾਂ ਇੱਕ ਵਾਰ ਆਇਆ ਤੇ ਥੋੜ੍ਹਾ ਜਿਹਾ ਘਟ ਕੇ ਲਹਿ ਗਿਆ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਪਾਣੀ ਆਇਆ ਤੇ ਲਹਿ ਕੇ ਘਟ, ਫਿਰ ਤੀਸਰੀ ਵਾਰ ਜਦੋਂ ਪਾਣੀ ਛੱਡਿਆ ਇਹਨਾਂ ਨੇ, ਤੜਕੇ 4 ਵਜੇ ਪਾਣੀ ਸ਼ੁਰੂ ਹੋਇਆ ਵਧਣਾ, 8-9 ਵਜੇ ਤੱਕ ਤਕਰੀਬਨ ਸਾਰੇ ਏਰੀਏ ਨੂੰ ਘੇਰ ਲਿਆ। ਉਹਦੇ ਵਿੱਚ ਸੰਗਤਾਂ ਵੀ ਬਹੁਤ ਜ਼ਿਆਦੀਆਂ ਫਸ ਗਈਆਂ ਤੇ ਪਸ਼ੂ ਡੰਗਰ ਵੀ ਸਾਰੇ ਘਰਾਂ ਦਾ ਵਿੱਚ ਫਸ ਗਿਆ। ਫਿਰ ਚਲੋ ਕੁਝ ਪ੍ਰਸ਼ਾਸਨ ਨੇ ਮਦਦ ਕੀਤੀ, ਫਿਰ ਸੰਸਥਾਵਾਂ ਨੇ ਬਹੁਤ ਮਦਦ ਕੀਤੀ ਆ। ਵੀ ਜਿਵੇਂ ਜਿੰਨੀਆਂ ਵੀ ਸੰਸਥਾਵਾਂ, ਆਪਾਂ ਨਾਂ ਲੈਣ ਲੱਗੀਏ ਤੇ ਬਹੁਤ ਟਾਈਮ ਲੱਗੂਗਾ, ਉਹਨਾਂ ਨੇ ਫਿਰ ਆਪਣੇ ਅਗਨ ਬੋਟ ਲਿਆਂਦੇ ਆ, ਆਪਣਾ ਹੀ ਸਾਰਾ ਪ੍ਰਬੰਧ ਕਰਕੇ ਤੇ ਸਾਰੀ ਸੰਗਤ ਨੂੰ ਬਾਹਰ ਕੱਢਿਆ ਗਿਆ ਵਾ। ਇੱਕ ਪਸ਼ੂ ਡੰਗਰ ਨਹੀਂ ਨਿਕਲਿਆ ਕਿਸੇ ਦਾ ਵਿੱਚੋਂ। ਹੈ ਨੁਕਸਾਨ ਦੀ ਗੱਲ ਜਿਹੜੀ ਆ, ਹਰੀਕਿਆਂ ਤੋਂ ਲੈ ਕੇ ਇੱਕ ਅਫਵਾਹ ਉਡਾਈ ਜਾ ਰਹੀ ਆ ਵੀ ਇਹ ਦਰਿਆ ਦਾ ਏਰੀਆ ਵਾ। ਹਰੀਕਿਆਂ ਦੇ ਅਗਲੇ ਬੰਨੇ ਸਿਰਫ 400-500 ਕਿੱਲਾ ਜ਼ਮੀਨ ਜਿਹੜੀ ਆ ਨਾ, ਉਹ ਰਾਜਸਥਾਨ ਸਰਕਾਰ ਨੇ ਉਸ ਸਮੇਂ ਲਈ ਸੀਗੀ ਤੇ 6 ਕਿਲੋਮੀਟਰ ਏਰੀਆ ਮਗਰਲੇ ਬੰਨੇ ਲਿਆ ਸੀਗਾ। ਉਦੋਂ ਬਾਅਦ ਜਿੰਨੀ ਵੀ ਹਰੀਕਿਆਂ ਤੋਂ ਲੈ ਕੇ ਤੇ ਫਿਰੋਜ਼ਪੁਰ ਤੀਕਰ, ਗਾਂਹ ਫਾਜ਼ਿਲਕਾ ਤੀਕਰ, ਕੁਛ ਏਰੀਏ ਪਾਕਿਸਤਾਨ ਦੇ ਵਿੱਚ ਵੜ ਕੇ ਫਿਰ ਇਹ ਸਮੁੰਦਰ ਤੀਕਰ ਜੋ ਜਾਂਦਾ ਨਾ ਏਰੀਆ, ਫਾਜ਼ਿਲਕਾ, ਗੁਰੂਸਰ ਵਗੈਰਾ, ਇਹ ਸਾਰੀ ਜ਼ਮੀਨ ਆਪਣੀ ਮਾਲਕੀ ਆ ਜੀ ਲੋਕਾਂ
ਬਿਲਕੁਲ, ਤੇ ਇਹ ਕਹਿਣ ਤੋਂ ਮਤਲਬ ਵੀ ਜਿਹੜੀ ਹੈਗੀ ਹੈ, ਜਿੰਨੀ ਦਰਿਆ ਦਾ ਏਰੀਆ ਸਾਰਾ ਮਾਲਕੀ ਹੈ।
ਸਾਰਾ ਮਾਲਕੀ ਆ ਜੀ। ਤੇ ਫਿਰ 8 ਕਿਲੋਮੀਟਰ ਚੌੜਾ ਵਾ। ਇਹ ਨਹੀਂਗਾ ਵੀ 1-2 ਕਿਲੋਮੀਟਰ ਚੌੜਾ ਵਾ ਏਰੀਆ। 8 ਕਿਲੋਮੀਟਰ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਹਜ਼ਾਰਾਂ ਹੀ ਕਿੱਲਾ ਬਣਦਾ ਵਾ, ਤੇ ਜਿਹਦੇ ਵਿੱਚ ਸਿਰਫ ਜੇ ਕੋਈ ਬਚਿਆ ਹੋਊਗਾ ਤਾਂ ਗੰਨੇ ਦਾ 100 ਏਕੜ ਖੇਤ ਬਚਿਆ ਹੋਊਗਾ। ਤੇ ਬਾਕੀ ਕੋਈ ਝੋਨਾ ਨਹੀਂ, ਕੋਈ ਹੋਰ ਮੱਕੀ, ਕੋਈ ਵੀ ਪੱਠਾ ਚਾਰਾ ਜੋ ਬੀਜਿਆ ਸੀਗਾ ਸੰਗਤ ਦਾ, ਸਾਰਾ ਹੀ ਤਬਾਹ ਹੋ ਗਿਆ। ਅਸੀਂ ਇਹ ਸੇਵਾ ਜਿਸ ਦਿਨ ਤੋਂ ਪਾਣੀ ਆਇਆ, ਅਗਨਬੋਟ ਚੱਲਿਆ, ਉਸ ਦਿਨ ਤੋਂ ਅਗਨਬੋਟਾਂ ਤੇ ਸੇਵਾ ਕਰਾ ਰਹੇ ਨਾਲ। ਤੇ ਇੰਨਾ ਜ਼ਿਆਦਾ ਵਿਰਾਗ ਆਉਂਦਾ ਸੀਗਾ ਵੀ ਸਾਰੀ ਸਾਰੀ ਰਾਤ ਰੋਣ ਜਿਹੜਾ ਸੀ ਉਹ ਸੰਗਤ ਦਾ ਦੱਸਿਆ ਨਹੀਂ ਸੀ ਜਾਂਦਾ ਬਿਆਨ, ਵੀ ਪਸ਼ੂ ਜਿਹੜੇ ਆ ਉਹ ਪਾਣੀ ਦੇ ਵਿੱਚ ਖੜੇ, ਲੋਕ ਉੱਪਰ ਕੋਠਿਆਂ ਤੇ ਬੈਠੇ ਆ, ਉੱਪਰੋਂ ਬਰਸਾਤ ਹੋ ਰਹੀ ਆ, ਉਧਰੋਂ ਸਮੁੰਦਰ ਦੇਵਤਾ ਜਿਹੜਾ ਉਹ ਵਧਦਾ ਹੀ ਜਾ ਰਿਹਾ, ਵਧਦਾ। 20 ਦਿਨ ਪਾਣੀ ਲਗਾਤਾਰ ਵਧੀ ਗਿਆ। ਸੰਗਤ ਦੇ ਸਾਹ ਜਿਹੜੇ ਸੀ ਐ ਸੁੱਕੇ ਸੀ ਵੀ ਹੁਣ ਵੀ ਪਤਾ ਨਹੀਂ ਕੀ ਹੋ ਜਾਣਾ। ਹੁਣ ਵੀ 20-25 ਦਿਨਾਂ ਬਾਅਦ ਕੁਝ ਲਹਿਣ ਲੱਗਾ ਵਾ ਤੇ 8-10 ਦਿਨ ਪਾਣੀ ਹੌਲੀ ਹੌਲੀ ਕਰਕੇ ਥੱਲੇ ਗਿਆ ਵਾ। ਹੁਣ ਵੀ ਇਸ ਵੇਲੇ ਦਰਿਆ ਦੇ ਵਿੱਚ ਦਰਿਆ ਲਹਿ ਰਿਹਾ ਵਾ, ਬਹੁਤ ਪੈਲੀਆਂ ਦਾ ਨੁਕਸਾਨ ਕੀਤਾ ਵਾ। ਇੰਨੀ ਜ਼ਿਆਦਾ ਢਾਹ ਲੱਗੀ ਹੋਈ ਹੈ, ਢਾਬਸਰ ਗੁਰਦੁਆਰੇ ਦੀ ਤੁਹਾਨੂੰ ਖਬਰ ਆ ਰਹੀ ਆ। ਹੋਰ ਹਜ਼ਾਰਾਂ ਹੀ ਏਕੜ ਜ਼ਮੀਨ ਜਿਹੜੀ ਦਰਿਆ ਨਾ ਜਦੋਂ ਲਹਿੰਦਾ ਉਦੋਂ ਵੀ ਢਾਉਂਦਾ ਵਾ, ਚੜ੍ਹਦਾ ਵੀ ਢਾਉਂਦਾ ਵਾ। ਤੇ ਉਹਦੇ ਨਾਲ ਪੈਲੀਆਂ ਦੀ ਇੰਨੀ ਬਰਬਾਦੀ ਹੋਊ ਵੀ ਦਰਿਆ ਦੇ ਲਾਗੇ ਲਾਗੇ 2 ਕਿਲੋਮੀਟਰ ਪਰਲੇ ਬੰਨੇ, 2 ਕਿਲੋਮੀਟਰ ਇਸ ਬੰਨੇ, ਬਿਲਕੁਲ ਹੀ ਜ਼ਮੀਨ ਜਿਹੜੀ ਉਹ ਚ ਰੇਤਾ, ਗਿੱਬ, ਕਈ ਕੁਛ ਪਊਗਾ। ਸਾਡੇ ਵਾਲੇ ਫਿਰੋਜ਼ਪੁਰ ਜ਼ਿਲ੍ਹੇ ਜੀਰੇ ਦੇ ਏਰੀਏ ਚੋਂ ਆਣ ਕੇ ਸਾਡੇ ਵਾਲੇ ਬੰਨੇ 5 ਕਿਲੋਮੀਟਰ ਲੰਮੀ ਢਾਹ ਲਾਤੀ ਆ। ਇਹ ਤੋਂ ਥੱਲੇ ਜਾ ਕੇ ਮੁੱਠਿਆਂ ਵਾਲੇ ਏਰੀਏ 'ਚ ਫੇਰ ਪਰਲੇ ਬੰਨੇ ਗੜੋਮ ਵਗੈਰਾ ਜਿਹੜੇ ਪਿੰਡ, ਉਹਨਾਂ ਨੂੰ ਢਾਹ ਲਾਈ ਆ। ਅਗਲੇ ਬੰਨੇ ਆਣ ਕੇ ਫੇਰ ਧੀਰੇ ਘਰ ਵੱਲੋਂ ਫੇਰ 4 ਕਿਲੋਮੀਟਰ ਇੱਧਰ ਨੂੰ ਦਰਿਆ ਆਣ ਕੇ ਇੱਕ ਪਹਿਲੀ ਪੁਰਾਣੀ ਫਾੜ ਸ਼ਾਇਦ ਤੁਸੀਂ ਦੇਖੀ ਹੋਊਗੀ ਵੀ ਜਿੱਥੇ ਧੀਰੇ ਘਾਰੇ ਦਾ ਏਰੀਆ ਵਾ, ਉੱਥੋਂ 3 ਕਿਲੋਮੀਟਰ ਦਰਿਆ ਉਰਲੇ ਬੰਨੇ ਆਣ ਕੇ ਪੈਲੀਆਂ। ਇਹ ਤਾਂ ਹੁਣ ਜਦੋਂ ਪਾਣੀ ਸੁੱਕੂਗਾ, ਬਹੁਤ ਜ਼ਿਆਦਾ ਨੁਕਸਾਨ ਜੀ ਸੰਗਤ ਨੂੰ ਤਾਂ ਐਂ ਹੋ ਜਾਊਗਾ ਵੀ ਜਿਵੇਂ ਪਰਲੋ ਆ ਗਈ ਹੁੰਦੀ, ਮਹਾਂ ਪਰਲੋ ਵਾਲੀ ਗੱਲ।
ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਿੱਖ?
ਇੱਕ ਮਹੀਨਾ ਰਹਿ ਗਿਆ ਜੀ, ਸਭ ਤੋਂ ਪਹਿਲਾਂ ਤੇ ਪ੍ਰਸ਼ਾਸਨ ਨੂੰ ਤੇ ਜਿਹੜਾ ਬੋਰਡ ਦਾ ਉੱਤੇ ਮੈਨੇਜਮੈਂਟ ਆ, ਅਸੀਂ ਤੇ ਮੋਦੀ ਸਾਹਿਬ ਤੀਕਰ ਵੀ ਕਹਿੰਦੇ ਆ ਵੀ ਪਾਣੀ ਨੂੰ ਘੱਟ ਕੀਤਾ ਜਾਵੇ। ਪਾਣੀ ਹੁਣ ਵੀ ਇਸ ਵੇਲੇ 1,30-35 ਹਜ਼ਾਰ ਕਿਊਸਕ ਚੱਲ ਰਿਹਾ, ਬਿਲਕੁਲ ਦਰਿਆਵਾਂ ਦੇ ਕੰਢਿਆਂ ਤੋਂ ਕਿਤੇ ਕਿਤੇ ਦਰਿਆ ਉਛਲ ਰਿਹਾ ਵਾ। ਜੇ ਦਰਿਆ ਥੋੜ੍ਹਾ ਜਿਹਾ ਵੀ ਉਛਲਦਾ ਵਾ ਤੇ ਫੇਰ ਇਹ ਕਣਕ ਨਹੀਂ ਬੀਜੀ ਜਾ ਸਕਦੀ। ਉਹ ਪਾਣੀ ਨੂੰ ਕੰਟਰੋਲ ਕਰਕੇ 80-90 ਹਜ਼ਾਰ, 70 ਹਜ਼ਾਰ ਤੇ ਲਿਆਂਦਾ ਜਾਵੇ। ਸਭ ਤੋਂ ਤਾਂ ਪਹਿਲੀ ਗੱਲ ਇਹ ਆ। ਦੂਜਾ, ਇਸ ਵੇਲੇ ਡੀਜ਼ਲ ਦੀ ਤੇ DAP, urea, ਚਾਹੇ ਉਹਨਾਂ ਦੇ ਬੱਚਿਆਂ ਦੇ ਪੜ੍ਹਨ ਲਈ, ਕਿਉਂਕਿ ਬੱਚਿਆਂ ਦੀ ਪੜ੍ਹਾਈ ਤਕਰੀਬਨ ਹੀ ਬੰਦ ਹੋ ਜੂਗੀ ਜੇ ਆਪਾਂ ਉਹਨਾਂ ਦੀ ਬਾਂਹ ਨਾ ਫੜੀ। ਚਲੋ ਕੁਝ ਮਕਾਨ ਵੀ ਢੱਠੇ ਆ, ਕੁਝ ਤੇੜਾਂ ਪਾੜ ਗਈਆਂ ਵਾ। ਜਿਵੇਂ ਜਿਵੇਂ ਪਾਣੀ ਲਹਿ ਰਿਹਾ, ਸੇਮ ਤਾਂਹ ਚੜ੍ਹ ਰਹੀ ਆ ਤੇ ਘਰਾਂ ਨੇ ਆਟੋਮੈਟਿਕ ਧਰਤੀ ਦੇ ਵਿੱਚ, ਕਿਉਂਕਿ ਥੱਲੇ ਰੇਤਾ ਵਾ, ਇਹ 100-150 ਫੁੱਟ ਤੱਕ ਥੱਲੇ ਰੇਤਾ ਦੇ ਵਿੱਚ ਘਰ ਬਣੇ ਹੋਏ ਉੱਤੇ ਰੇਤਾ। ਇਹ ਘਰ ਆਟੋਮੈਟਿਕ ਜਿਵੇਂ ਇੱਕ ਵਾਰ ਮੁਕਤਸਰ ਹੋਇਆ ਸੀਗਾ, ਸੇਮ ਆਈ ਸੀ ਤੇ ਘਰ ਧਰਤੀ 'ਚ ਵੜ ਗਏ ਸੀਗੇ। ਅਜੇ ਇਹ ਤੋਂ ਬਾਅਦ ਇਹਦਾ ਭਿਆਨਕ, ਜਦੋਂ ਪਾਣੀ ਹੋਰ ਘਟਿਆ ਥੱਲੇ, ਉਦੋਂ ਪਾਣੀ 'ਚ ਬਹੁਤ ਜ਼ਿਆਦਾ ਭਿਆਨਕ ਇਹਦਾ ਰੂਪ ਧਾਰਨ ਦੇਊਗਾ। ਤੇ ਸੰਸਥਾਵਾਂ ਜਿਹੜੀਆਂ ਵਾ, ਉਹ ਮਾਇਆ ਨਾਲ ਸੇਵਾ ਕਰਨ, DAP ਲਿਆਉਣ, ਆਣ ਕੇ ਆਪ ਸਰਵਾ ਕਰਨ,
ਹੱਥੀਂ ਸੇਵਾ ਕਰਨ। ਬਿਲਕੁਲ, ਹਾਲਾਤ ਜਿਹੜੇ ਹੈਗੇ ਆ ਬਹੁਤ ਭਿਆਨਕ ਬਣੇ ਹੋਏ ਨੇ, ਕਿਉਂਕਿ ਹੜ੍ਹਾਂ ਦੀ ਜਿਹੜੀ ਵੱਡੀ ਤਬਾਹੀ ਮਚਾਈ, ਉਸ ਦੇ ਨਾਲ ਜਿਹੜੀਆਂ ਫਸਲਾਂ ਦਾ ਵੱਡਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਦਾ ਵੱਡਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਵੱਡਾ ਨੁਕਸਾਨ ਹੋ ਗਿਆ। ਪਰ ਉੱਥੇ ਜੇਕਰ ਆਪਾਂ ਗੱਲ ਕਰਦੇ ਹੈਗੇ ਆ ਪੰਜਾਬੀਆਂ ਦੀ, ਤੇ ਪੰਜਾਬੀਆਂ ਨੇ ਪੰਜਾਬੀਆਂ ਦੀ ਵੱਡੀ ਪੱਧਰ ਤੇ ਬਾਂਹ ਫੜੀ ਹੈਗੀ ਆ, ਉਹਨਾਂ ਦੇ ਨਾਲ ਖੜ੍ਹਿਆ, ਹਰੇਕ ਤਰ੍ਹਾਂ ਦੀ ਉਹਨਾਂ ਨੂੰ ਮਦਦ ਦੇਣ ਦੀ ਕੋਸ਼ਿਸ਼ ਕੀਤੀ ਆ। ਇੱਥੋਂ ਤੱਕ ਕਿ ਆਪਣੀਆਂ ਬੋਟਾਂ ਲਿਆ ਕੇ ਘਰ ਘਰ ਰਾਸ਼ਨ ਪਹੁੰਚਾਉਣ ਦੀ, ਪਸ਼ੂਆਂ ਦਾ ਚਾਰਾ ਪਹੁੰਚਾਉਣ ਦੀ ਅਤੇ ਉਹਨਾਂ ਨੂੰ ਜਿਹੜੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਘੇਰੀਆਂ, ਉਹਨਾਂ ਵਾਸਤੇ ਜਿਹੜੀਆਂ ਦਵਾਈਆਂ ਦੇ ਜਿਹੜੇ ਉਹ ਲੰਗਰ ਲਗਾ ਕੇ ਜਿਹੜੀ ਹੈ ਵੱਡੀ ਸੇਵਾ ਕੀਤੀ ਜਾ ਰਹੀ ਹੈਗੀ ਹੈ। ਉੱਥੇ ਹੀ ਸਿੰਘ ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਵੀ ਆਪਣੇ ਪਿਛਲੇ 15 ਦਿਨਾਂ ਤੋਂ ਲਗਾਤਾਰ ਜਿਹੜੇ ਹੜ੍ਹ ਪੀੜਤ ਹੈਗੇ ਆ, ਉਹਨਾਂ ਦੀ ਬਾਂਹ ਫੜੀ ਜਾ ਰਹੀ ਹੈ। ਉਹਨਾਂ ਵਾਸਤੇ ਹਰੇਕ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਲੰਗਰ ਲਗਾਏ ਹੋਏ ਨੇ ਤਾਂ ਕਿ ਉਹ ਉਹਨਾਂ ਦੀ ਜਿਹੜੀ ਹੈਗੀ ਆ ਮਾਲੀ ਮਦਦ ਕੀਤੀ ਜਾ ਸਕੇ। ਇੱਥੋਂ ਤੱਕ ਕਿ ਉਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਹੁਣ ਆਉਣ ਵਾਲੇ ਦਿਨਾਂ ਵਿੱਚ ਕਣਕ ਦੀ ਬਿਜਾਈ ਹੈਗੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੁਝ ਪਿੰਡਾਂ ਨੂੰ ਜਿਹੜੇ ਹੈਗੇ ਆ, ਜਿੰਨੇ ਬਾਹਲੀ ਜਿਹੜੀ ਸਥਿਤੀ ਖਰਾਬ ਹੋ ਗਈ ਆ, ਉੱਥੇ ਅਸੀਂ ਡੀਜ਼ਲ ਦੇਵਾਂਗੇ, ਖਾਦ ਦਿੱਤੀ ਜਾਊਗੀ, ਟਰੈਕਟਰਾਂ ਨਾਲ ਉਹਨਾਂ ਦੀ ਜ਼ਮੀਨਾਂ ਪੱਧਰੀਆਂ ਕੀਤੀਆਂ ਜਾਣਗੀਆਂ। ਇੱਥੋਂ ਤੱਕ ਕਿ ਲੋਕਾਂ ਨੂੰ ਪੈਰਾਂ ਸਿਰ ਕਰਨ ਵਾਸਤੇ ਹਰ ਹੀਲਾ ਵਰਤਿਆ ਜਾਵੇਗਾ। ਫਿਰੋਜ਼ਪੁਰ ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit Web TV।